ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਘਰੇਲੂ ਆਪਾਂ ਦੋ ਤੁਹਾਨੂੰ ਝੋਟੀਆਂ ਦਿਖਾਉਣੇ, ਇੱਕ ਦੂਜਾ ਤੇ ਇੱਕ ਪਲੂਣ ਸੂੰਦੀ ਪਈ ਹੈ। ਡਿਟੇਲ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ।
ਨਾਮ ਬਾਈ ਮਨਪ੍ਰੀਤ ਸਿੰਘ, ਪਿੰਡ ਭਦੌੜ ਤੇ ਦੀਪਗੜ੍ਹ ਰੋਡ ਭਦੌੜ, ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ ਜੀ ਆਪਣਾ?
ਮੋਬਾਈਲ ਨੰਬਰ 98720 ਜੀ 87829।
98720 87829।
87829।
ਜਿਹੜੇ ਪਹਿਲੇ ਨੰਬਰ ਆਪਾਂ ਝੋਟੀ ਦੇਖਦੇ ਪਏ ਆ, ਸੂਆ ਕਿਹੜਾ ਇਹ?
ਇਹ ਬਾਈ ਦੂਜਾ ਸੂਆ ਸੂ ਰਹੀ ਆ।
ਪਹਿਲਾ ਸੂਆ ਆਪਣੇ ਘਰ ਦੀ ਜੰਪਲ?
ਪਹਿਲਾ ਸੂਆ ਮੇਰੇ ਕੋਲ ਹੀ ਸੂਤਾ ਜੀ, ਸੂਏ ਘਰ ਦੀ ਜੰਪਲ ਜੀ।
ਠੀਕ ਆ। ਪਹਿਲੇ ਸੂਏ ਦੁੱਧ ਕਿੰਨਾ ਪਾਇਆ ਨੇ?
ਪਹਿਲੇ ਸੂਏ ਨੇ ਬਾਈ 14 ਕਿਲੋ ਪਾਇਆ ਮੇਰੇ ਕੋਲ।
14 ਕਿਲੋ ਦੁੱਧ ਆਪਾਂ ਪਲੂਣ ਦਾ ਇਹਦਾ ਚੋਲਿਆ।
ਚੋਇਆ ਹੈਗਾ, ਹਾਂ, 14 ਕਿਲੋ।
ਠੀਕ ਹੈ। ਇਹ ਆਪ ਪਤਾ ਕਿਹੜੇ ਟੀਕੇ ਦੀ ਹੈ?
ਇਹ ਬਾਈ ਆਪ ਨਾ ਹਰਿਆਣੇ ਦੇ ਟੀਕੇ ਦੀ ਆ, ਇਹਦਾ ਉਦੋਂ ਨਾ ਹਿਸਾਬ ਕਿਤਾਬ ਨਹੀਂ ਉਹ ਲਿਖਿਆ ਹੋਇਆ ਨਹੀਂ ਮੇਰੇ ਕੋਲ ਇਹਦਾ।
ਠੀਕ ਹੈ।
ਇਹਦੇ ਲੱਗਿਆ ਵਾ ਗਾਹਾਂ ਹੈਗਾ M466 ਜੀ।
M466 HLDB ਦਾ ਸੀਮਨ ਲੱਗਿਆ ਵਾ।
ਹਾਂਜੀ, M466 ਹੈ ਜੀ।
ਤੇ ਹੁਣ ਦਿਨ ਕਿੰਨੇ ਕੁ ਲੈਂਦੀ ਹੈ ਇਹ?
ਇਹ ਆਪਣਾ ਇਹਦੇ 15 ਦਿਨ ਪਏ ਜੀ।
15 ਦਿਨ ਸੂਣ ਚ ਬਾਕੀ। ਤੇ ਚੋਣ ਚ ਵਾਪਸ ਮਾਂ ਵਗੈਰਾ ਓਕੇ ਸੀ?
ਹਾਂਜੀ। ਬਹੁਤ ਬਹੁਤ ਵਧੀਆ ਜੀ, ਬਹੁਤ ਜਮਾ ਪੋਲੀ ਧਾਰ ਹੈ ਜੀ, ਜਮਾ ਪੋਲੀ ਧਾਰ ਦੀ।
ਚਵਾਈ ਨਰਮ। ਤੇ ਇਹਦਾ ਆਪਾਂ ਮੁੱਲ ਕੀ ਕਰਦੇ ਆ?
ਇਹਦਾ ਮੁੱਲ ਬਈ 1.25।
ਗੁੰਜਾਇਸ਼ ਹੋ ਜੂਗੀ?
ਬਸ ਮਾਨਤਾਨ ਕਰ ਦਿੰਦੇ।
ਤੋਰਿਓ ਜੀ ਬਾਹਰ ਨੂੰ। ਸੋ ਵੀਰੋ, ਪਹਿਲੇ ਨੰਬਰ ਜਿਹੜੇ ਆਪਾਂ ਝੋਟੀ ਦੇਖਦੇ ਪਏ ਆ, ਦੂਸਰਾ ਸੂਆ ਸੂੰਦੀ ਪਈ ਆ ਤੇ HLDB ਦਾ ਲੱਗਿਆ ਹੋਇਆ ਸੀਮਨ। ਦੂਸਰਾ ਸੂਆ ਸੂਣ ਦੇ ਵਿੱਚ 14 ਤੋਂ 15 ਦਿਨ ਅਜੇ ਪੈਂਡਿੰਗ ਪਏ ਹੈਗੇ। ਪਲੂਣ ਦਾ ਦੁੱਧ 14 ਲੀਟਰ ਦਿੱਤਾ ਹੋਇਆ। ਸੋ ਸਿੰਗ ਮੂੰਹ ਮੱਥਾ ਦੇਖੋ, ਗੋਲ ਸਿੰਗ ਦੀ ਆ ਤੇ ਪਤਲੇ ਕੁੰਬਲੇ ਦੀ, ਸਾਈਜ਼ ਵਗੈਰਾ ਵੀ ਚੰਗਾ। ਸੋ ਵੀਰੋ, ਲੇਵਾ ਵਗੈਰਾ ਦੇਖ ਸਕਦੇ ਹੋ ਨੇੜੇ ਤੋਂ, ਸੋਹਣਾ ਸਾਫ ਸੁਥਰਾ ਹਵਾਨਾ। ਅਜੇ 15 ਦਿਨ ਇਹਦੇ ਸੂਣ ਚ ਪੈਂਡਿੰਗ ਪਿਆ। ਲੇਵਾ ਟੈਟ ਲੇਵਾ ਰੱਖੂ ਤੇ ਸੂਣ ਨੂੰ ਟੱਚ ਕਰਦਾ ਪਿਆ ਹਵਾਨਾ, ਇੱਟ ਵਰਗਾ ਠੋਸ ਲੇਵਾ ਦੁੱਧ ਵਾਲਾ ਰੱਖੂ ਜਮਾ। ਤੇ ਜਿਹੜੀ ਆਪਾਂ ਪਲੂਣ ਕੱਟੀ ਦੇਖਦੇ ਪਏ ਪਹਿਲਾ ਸੂਆ, ਤੇ ਇਹਦੇ ਕਿੰਨੇ ਦਿਨ ਬਾਕੀ ਪਏ ਆ ਜੀ?
ਹਾਂਜੀ ਬਾਈ। ਇਹਦੇ 10 ਦਿਨ ਪਏ ਜੀ।
10 ਦਿਨ ਸੂਣ ਚ ਬਾਕੀ। ਤੇ ਇਹਦਾ ਰਿਕਾਰਡ ਵਗੈਰਾ ਮਾਂ ਦਾ ਕੁਝ ਪਤਾ ਕਿੰਨੇ ਤੁਸੀਂ?
ਇਹਦਾ ਮਾਂ ਥੱਲੇ ਇਹਨੇ ਥੱਲੇ 16 ਲੀਟਰ ਦੁੱਧ ਸੀਗਾ ਜੀ, ਘਰ ਦੀ ਮੱਝ ਹੋ ਸੀਗੀ, ਇਹ ਘਰ ਦੀ ਕੋਈ ਝੋਟੀ ਹੈ ਜੀ।
ਠੀਕ ਹੈ। ਇਹਦੇ ਕਿਹੜਾ ਟੀਕਾ ਲੱਗਿਆ ਵਾ?
ਇਹ ਆਪ ਹੈਗੀ M29 ਦੀ ਜੀ, ਇਹਦੇ ਲੱਗਿਆ ਵਾ ਆਪਣਾ ਲక్ష్ਮੀ ਡੇਅਰੀ ਵਾਲੇ ਦਾ ਸਿਕੰਦਰ ਜੀ, ਸਿਕੰਦਰ ਤੋਂ ਗੱਭਣ ਜੀ।
ਠੀਕ ਹੈ। ਠੀਕ ਹੈ, ਸਿਕੰਦਰ ਤੋਂ ਗੱਭਣ। ਤੇ ਦਿਨ ਕਿਆ ਲੈ ਜੂ?
ਇਹ ਦਿਨ 10 ਲਈ ਜੀ, 10 ਦਿਨਾਂ ਦੀ ਹਜੇ ਕੱਚੀ।
ਤੇ ਇਹਦਾ ਮੁੱਲ ਕੀ ਹੈ?
ਇਹਦਾ ਮੁੱਲ 1.10 ਹੈ ਜੀ।
ਤੋਰਿਓ ਬਾਹਰ ਨੂੰ। ਸੋ ਵੀਰੋ, ਦੂਜੇ ਨੰਬਰ ਜਿਹੜੇ ਪਲੂਣ ਕੱਟੀ ਦੇਖਦੇ ਪਏ M29 29, ਜਿਹਨੂੰ ਕਹਿੰਦੇ M29, ਉਹਦੀ ਆਪ ਆ ਤੇ ਲੇਵਾ ਇਹਦਾ ਬਟਰ ਵਾਲਾ, ਦੁੱਧ ਚੰਗਾ ਪਾ ਦੂ। ਬਾਕੀ M29 ਦੀ ਆਪਾਂ ਨੂੰ ਪਤਾ ਵੀ ਰਿਜ਼ਲਟ ਬਹੁਤ ਚੰਗੇ ਆ। ਤੇ ਸਿਕੰਦਰ ਦੇ LDF ਦੇ ਸੀਮਨ ਤੋਂ ਗੱਭਣਾ ਤੇ ਟੇਲ ਇਹਦੀ A to Z black, ਸਿਰਫ ਦੋ ਕੁ ਵਾਲ ਥੱਲੇ ਵਾਈਟ ਦਿਖਾਈ ਦਿੰਦੇ ਆ। ਤੇ ਸਿੰਗ ਮੂੰਹ ਮੱਥਾ ਦੇਖੋ ਚੰਗਾ ਤੇ ਪਲੀ ਪੁਲੀ ਵੀ ਝੋਟੀ ਬਹੁਤ ਆ ਤੇ ਕੁੰਬਲਾ ਐਕਸਟਰਾ ਚਰਬਰੀ ਜਮੀ ਨੇ।
ਸੀਲ ਬਹੁਤ ਆ ਬਾਈ, ਸੀਲ ਬਹੁਤ ਆ, ਜਮਾ ਠੰਡੇ ਸੁਭਾਅ ਦੀ ਆ
ਠੀਕ ਆ, ਠੰਡੇ ਸੁਭਾਅ ਦੀ ਪੂਰੀ ਜਮਾ। ਤੇ ਇਹਦਾ ਆਪਾਂ ਅੰਦਾਜ਼ਾ ਲਾਈਏ ਵੀ ਕਿੰਨੀ ਸਟਾਰਟਿੰਗ ਕਰ ਸਕਦੀ ਆ?
ਬਾਈ। ਇਹਦੀ ਮਾਂ ਥੱਲੇ 16 16 ਕਿਲੋ ਦੁੱਧ ਚੋਇਆ ਵਾ, ਮੇਰੇ ਹਿਸਾਬ ਨਾਲ ਘੱਟੋ ਘੱਟ 14 ਕਿਲੋ, ਜਿਵੇਂ ਪਹਿਲੇ ਸੂਏ ਉਹਨੇ ਕੱਢਿਆ 14 ਕਿਲੋ ਤੋਂ ਘੱਟੋ 13 14 ਕਿਲੋ ਤੋਂ ਕੱਢੂ।
ਠੀਕ। ਸੋ ਲੇਵਾ ਦੇਖੋ, ਥਣਾਂ 'ਚ ਬਿੱਥੀ ਬਹੁਤ ਚੰਗੀ ਆ, ਸਾਫ ਸੁਥਰਾ ਸੋਹਣਾ ਇਹਦਾ ਹਵਾਨਾ ਦਿਖਾਈ ਦਿੰਦਾ ਪਿਆ। ਹਾਂਜੀ ਵੀਰੇ, ਨੰਬਰ ਦੁਬਾਰੇ ਬੋਲਿਓ ਆਪਣਾ।
ਬਾਈ 98720 ਜੀ 87829, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ। ਸੋ ਕਿਸੇ ਵੀਰ ਦੇ ਦੋਨਾਂ ਝੋਟੀਆਂ 'ਚੋਂ ਕੋਈ ਝੋਟੀ ਪਸੰਦ ਹੋਵੇ, ਇਸ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।